ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਤੁਹਾਨੂੰ ਕਿਸਾਨ ਨਾਲ ਮਿਲਾਉਣੇ ਆ।
ਦਸ ਸਾਲਾਂ ਤੋਂ ਕਰੀ।
ਦਸ ਸਾਲਾਂ ਤੋਂ ਬਾਈ ਨੇ ਖੇਤੀ ਨੂੰ ਦੁਬਾਰੇ ਹੱਥ ਪਾਇਆਗਾ, ਠੀਕ ਹੈ, ਤੇ ਪਹਿਲੀ ਵਾਰ ਬਾਈ ਨੇ ਮੂੰਗੀ ਲਾਈ ਆ ਤੇ ਆਪਾਂ ਤੁਹਾਨੂੰ ਦੱਸ ਦੇ ਪੁੱਛਦੇ ਆ ਬਾਈ ਤੋਂ ਬਾਈ ਦਾ ਕਿੱਦਾਂ ਐਕਸਪੀਰੀਅੰਸ ਰਿਹਾ। ਕੀ ਹਾਲ ਹੈ ਭਿੰਦੀ?
ਬਾਈ ਠੀਕ ਆ, ਬਹੁਤ ਵਧੀਆ ਬਾਈ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ, ਮੈਂ ਦਸ ਸਾਲਾਂ ਤੋਂ ਖੇਤੀ ਆ ਹੁਣ ਸਟਾਰਟ ਕਰੀ ਆ, ਪਹਿਲੇ ਦਸ ਸਾਲ ਹੋ ਗਏ ਖੇਤੀ ਕਰਦੇ ਨੂੰ।
ਠੀਕ ਹੈ।
ਕਰੀ ਨੂੰ।
ਠੀਕ ਹੈ।
ਠੇਕੇ ਦਿੰਦਾ ਸੀ ਪਹਿਲਾਂ ਵਾਹਣ, ਮੈਂ ਕਰਦਾ ਦਸ ਸਾਲਾਂ ਤੋਂ। ਮੈਂ ਪਹਿਲੀ ਵਾਰ ਮੂੰਗੀ ਲਾਈ ਸੀ, ਮੈਂ ਘਬਰਾ ਗਿਆ ਸੀ।
ਠੀਕ ਹੈ। ਠੀਕ ਹੈ।
ਮੂੰਗੀ ਮੇਰੀ ਚੱਲੀ ਨਹੀਂ ਸੀ।
ਠੀਕ ਹੈ।
ਫਿਰ ਮੈਂ ਬਾਈ ਜੱਸ ਨੂੰ ਪੁੱਛਿਆ, ਮੈਂ ਮੂੰਗੀ ਯਾਰ ਚੱਲ ਨਹੀਂ ਰਹੀ ਮੇਰੀ। ਇਹ ਕਹਿੰਦਾ ਤੂੰ ਸਪਰੇਹਾਂ ਆਹ ਆਹ ਕਰ, ਮੈਂ ਸਪਰੇਹਾਂ ਕਰੀਆਂ।
ਹਾਂ।
ਹੁਣ ਮੇਰੀ ਮੂੰਗੀ ਬਹੁਤ ਵਧੀਆ ਫਲ ਤੇ ਮੂੰਗੀ ਆ ਰਹੀ ਹੈ, ਦੇਖੋ।
ਠੀਕ ਹੈ।
ਬਹੁਤ ਵਧੀਆ ਫਲ ਤੇ ਆ ਰਹੀ ਆ।
ਹਾਂ, ਮੂੰਗੀ ਤੇਰੀ ਫਲ ਹਾਂ।
ਹੁਣ ਬਾਈ ਕਹਿੰਦਾ ਪਾਣੀ ਛੱਡ ਦੇ। ਹੁਣ ਦੂਜਾ ਤੀਜਾ ਪਾਣੀ ਲਾਉਣ ਲੱਗ ਗਿਆ ਬਾਈ ਮੂੰਗੀ ਨੂੰ ਮੈਂ।
ਠੀਕ ਹੈ। ਠੀਕ ਹੈ।
ਤੇ ਇਹ ਤੋਂ ਜੱਸ ਨੂੰ ਪੁੱਛ ਕੇ ਸਾਰੀਆਂ ਸਪਰੇਹਾਂ ਕਰੀਆਂ ਨੇ। ਹੁਣ ਮੇਰੀ ਮੂੰਗੀ ਬਹੁਤ ਚੰਗੀ ਹੈ, ਖੇਤ ਜੀ ਵੀ ਲੱਗਦਾ। ਪਹਿਲਾਂ ਮੇਰਾ ਜੀ ਲੱਗਦਾ, ਖੇਤ ਖੱਟੀ ਹੋਣ ਲੱਗ ਗਈ ਸੀ।
ਤੂੰ ਐਂ ਦੱਸ ਵੀ ਤੇਰਾ ਸਾਰਾ ਪੰਜ ਛੇ ਕਿੱਲੇ ਤੇਰੇ ਕੋਲ ਮੂੰਗੀ ਆ, ਵੀ ਸਾਰਾ ਪਲਾਂਟ ਤੇਰਾ ਇੱਕੋ ਜਿਹਾ ਖੜਾ ਨਾ?
ਹਾਂਜੀ, ਇੱਕੋ ਜਿਹਾ ਪਲਾਟ ਖੜਾ ਬਾਈ ਜੀ। ਧੰਨਵਾਦ ਤੇਰਾ, ਬਹੁਤ ਵਧੀਆ ਸਪਰੇਹਾਂ ਕਰਾਈਆਂ ਤੇ ਮੂੰਗੀ ਇੱਕ ਨੰਬਰ ਆ ਮੇਰੀ।
ਹਾਂ ਹਾਂ।
ਤੜਕੇ ਕਹਿੰਦਾ ਬਾਈ ਸੁਨੇਹਾ ਸਪਰੇਅ ਕਰੀ, ਅਸੀਂ ਪੰਜ ਵਜੇ ਸਪਰੇਅ ਕਰਨ ਲੱਗ ਗਏ ਸੀ, ਅੱਧਾ ਘੰਟਾ ਹੋ ਗਿਆ ਸਪਰੇਅ ਕਰੀ ਨੂੰ।
ਠੀਕ ਹੈ।
ਸੱਤ ਵਜੇ ਨਾਲ ਅਸੀਂ ਸਪਰੇਅ ਕਰਤੀ ਬਾਈ ਪੰਜ ਕਿੱਲਿਆਂ ਤੇ।
ਹਾਂ ਹਾਂ, ਇਹ ਵੀ ਗੱਲ ਹੋਰ ਆ ਭਿੰਦੀ, ਤੇਰੀ ਮਿਹਨਤ ਆ।
ਹਾਂਜੀ।
ਹਜੇ ਮੇਰੇ ਸੂਣ ਦਾ ਅਟੈਕ ਹੈਗਾ, ਤੇਰੇ ਬਹੁਤ ਘੱਟ ਆ।
ਹਾਂ।
ਠੀਕ ਆ, ਤੂੰ ਸਪਰੇਆਂ ਗੌਰ ਨਾ ਕਰ, ਤੂੰ ਪੁੱਛ ਕੇ ਉਹਦੀ ਮੈਨੂੰ ਰੋਕ ਲੈਣਾ ਰਾਹ 'ਚ ਨਾ ਵੀ ਕੀ ਕਰਾਂ ਕੀ ਕਰਾਂ।
ਹਾਂਜੀ। ਹਾਂ।
ਤੇ ਹੋਰ ਚਾਰ ਸ਼ਬਦ ਕੀ ਕਹਿਣਾ ਚਾਹਵੇਂਗਾ?
ਚਾਰ ਸਾਹਿਬ ਬਾਈ ਤੇਰਾ ਧੰਨਵਾਦ ਕਰਦਾ, ਤੂੰ ਮੇਰੀ ਮੂੰਗੀ ਪਾਸ ਕਰਾਤੀ। ਤਿੰਨ ਮੈਂ ਸਪਰੇਹਾਂ ਕਰਤੀਆਂ,
ਠੀਕ ਹੈ।
ਸਾਡੇ ਤਾਂ ਵੀਰੇ ਬਸ ਮਾੜਾ ਮੋਟਾ ਪੱਤੇ
ਮਾੜਾ ਮੋਟਾ ਅਟੈਕ
ਹਾਂ
ਖਾਣੇ ਨੇ,
ਹੈ।
ਹਾਂ ਹਾਂ।
ਅੱਜ ਤੀਜੀ ਚੌਥੀ ਸਪਰੇਅ ਕਰਤੀ ਬਾਈ ਜੀ ਆਪਾਂ।
ਕੋਈ ਜ਼ਿਆਦਾ ਨਹੀਂ ਹੈਗਾ।
ਠੀਕ ਹੈ।
ਅੱਜ ਸੁੰਡੀ ਆਈ ਤੇ ਤੇਲੇ ਵਾਲੀ ਪਾਤੀ।
ਠੀਕ ਹੈ।
ਹਾਂ
ਸੋ ਮਿੱਤਰੋ, ਬਾਈ ਨੇ ਕੀਤਾ ਆਪਣਾ ਧੰਨਵਾਦ ਤੇ ਪੇਜ ਨੂੰ ਕਰਿਓ ਫੋਲੋ Jass Hirke। ਮਿਲਦਾ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ।
ਹਾਂਜੀ, ਧੰਨਵਾਦ।